ਹਰੀਸ਼ ਬਠਲਾ ਲੱਕੀ ਪਟਿਆਲਾ ਗਿਰੋਹ ਦੇ ਸ਼ਾਰਪ ਸ਼ੂਟਰ ਰਣਵੀਰ ਰਾਣਾ ਦਾ ਮੋਹਾਲੀ C I A team ਵੱਲੋਂ ਖਰੜ ਦੇ ਭੁਖੜੀ ਪਿੰਡ ਦੇ ਬੰਦ ਪਏ ਫਲੈਟਾਂ ਵਿੱਚ ਕੀਤਾ ਗਿਆ ਇਨਕਾਊਂਟਰ। ਕਈ ਮਾਮਲਿਆਂ ਵਿੱਚ ਲੋੜੀਂਦਾ ਸੀ ਕਥਿਤ ਆਰੋਪੀ। ਆਰੋਪੀ ਵੱਲੋਂ ਪੁਲਿਸ ਤੇ ਕੀਤੇ ਗਏ ਤਿੰਨ ਰਾਊਂਡ ਫਾਇਰ। ਜਵਾਬੀ ਕਾਰਵਾਈ ਵਿੱਚ ਰਣਵੀਰ ਰਾਣਾ ਜ਼ਖਮੀ। ਪੁਲਿਸ ਵੱਲੋਂ ਕਥਿਤ ਦੋਸ਼ੀ ਨੂੰ ਜ਼ਿਲ੍ਹਾ ਹਸਪਤਾਲ ਮੋਹਾਲੀ ਵਿੱਚ ਕਰਵਾਇਆ ਗਿਆ ਦਾਖਲ।
ਦੋ ਤਿੰਨ ਅ, ਕੁਝ ਦਿਨ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਕੁਝ ਬੰਦੇ ਸਾਡੇ ਵਾਂਟਡ ਸੀਗੇ ਜਿਹੜੇ ਮੋਹਾਲੀ ਪੁਲਿਸ ਕੋਲ ਵੀ, ਤੇ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ ਰਜੈਂਟਾ ਹੋਟਲ ਦਾ ਓਨਰ ਆਪਣਾ ਹੈ ਮੋਹਾਲੀ ਵਾਲਾ, ਉਹਦੇ ਚੰਡੀਗੜ੍ਹ ਦੇ ਰੈਜ਼ੀਡੈਂਸ ਦੇ ਉੱਪਰ ਫਾਇਰਿੰਗ ਕੀਤੀ ਗਈ ਸੀਗੀ। ਉਹਦੇ ਉੱਪਰ ਵਰਕ ਕਰਦੇ ਹੋਏ ਜਿਹੜਾ ਕੱਲ੍ਹ ਮੋਹਾਲੀ ਪੁਲਿਸ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਕਿ ਕੁਝ ਬੰਦੇ ਜਿਹੜੇ ਹੈਗੇ ਉਹਨਾਂ ਕੋਲ ਵੈਪਨ ਵੀ ਹੈ ਤੇ ਹੋਰ ਵਾਰਦਾਤ ਕਰਨ ਲਈ ਇਹ ਉਤਸੁਕ ਹੈਗੇ ਨੇ, ਤੇ ਉਹਦੇ 'ਚ ਦੋ ਮੁੰਡੇ ਜਿਹੜੇ ਹੈਗੇ ਅਰਸ਼ਜੋਤ ਤੇ ਜਸ਼ਨ ਅਰੈਸਟ ਕੀਤੇ ਗਏ ਸੀ ਮੋਹਾਲੀ ਪੁਲਿਸ ਵੱਲੋਂ। ਉਸ ਤੋਂ ਬਾਅਦ ਉਹਨਾਂ ਦੀ ਨਿਸ਼ਾਨਦੇਹੀ ਤੇ ਚੱਲਦੇ ਹੋਏ ਤੀਸਰਾ ਬੰਦਾ ਜਿਹੜਾ ਜਸ਼ਨ ਹੈਗਾ, ਉਹ ਅ, ਰਣਵੀਰ, ਸੌਰੀ, ਅਰਸ਼ਜੋਤ ਤੇ ਜਸ਼ਨ ਪਹਿਲਾਂ ਅਰੈਸਟ ਕੀਤੇ ਸੀ। ਰਣਵੀਰ ਜਿਹੜਾ ਹੈਗਾ ਉਹਦੀ ਇਨਫੋਰਮੇਸ਼ਨ ਅੱਜ ਸਵੇਰੇ ਸੀ ਆਈ ਏ ਮੋਹਾਲੀ ਨੂੰ ਮਿਲੀ ਸੀਗੀ, ਤੇ ਉਹਦੇ 'ਚ ਜਦੋਂ ਇਹਨਾਂ ਨੂੰ ਟਰੈਪ ਲਾਇਆ ਗਿਆ ਖਰੜ ਦੇ ਨੇੜੇ ਤੇੜੇ ਨੂੰ ਫੜਨ ਲਈ, ਇਹਦਾ ਪਿੰਡ ਇੱਥੇ ਨੇੜੇ ਹੈਗਾ, ਤਾਂ ਉਹਨੇ ਤਿੰਨ ਫਾਇਰ ਪੁਲਿਸ ਪਾਰਟੀ ਦੇ ਉੱਪਰ ਕੀਤੇ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹਦਾ ਇੱਕ ਲੈਗ ਸ਼ਾਟ ਹੋਇਆ, ਉਹਦੇ ਕੋ- ਅ, ਲੱਤ ਦੇ ਵਿੱਚ ਗੋਲੀ ਲੱਗੀ। This is the update. ਹੋਰ
ਨਾਂ ਕੀ ਹੈ ਸਰ ਤੇ ਕੀ ਉਹਦੇ ਪਹਿਲਾਂ ਬੈਕਗ੍ਰਾਉਂਡ ਹੈ?
ਇਹਨਾਂ ਤਿੰਨਾਂ ਦੇ ਉੱਪਰ ਜਿਹੜੇ ਤਿੰਨ ਬੰਦੇ ਫੜੇ ਗਏ ਆ, ਅਰਸ਼ਜੋਤ, ਜਸ਼ਨ ਤੇ ਰਣਵੀਰ, ਇਹਨਾਂ ਤਿੰਨਾਂ ਦੇ ਉੱਪਰ ਤਕਰੀਬਨ ਤਿੰਨ ਤਿੰਨ ਚਾਰ ਚਾਰ ਪਰਚੇ ਦਰਜ ਹੈਗੇ ਆ ਮੋਹਾਲੀ ਦੇ ਵਿੱਚ, ਐਸ ਐਸ ਓ ਸੀ ਮੋਹਾਲੀ 'ਚ, ਸੋਹਾਣਾ ਥਾਣਾ, ਮਾਜਰੀ ਥਾਣਾ, ਡਿਫਰੈਂਟ ਡਿਫਰੈਂਟ ਥਾਣਿਆਂ 'ਚ ਇੱਥੇ ਅ, ਇਹਨਾਂ ਦੇ ਪਰਚੇ ਦਰਜ ਹੈ। ਅਰਸ਼ ਜਿਹੜਾ ਹੈਗਾ ਇਹ ਪਹਿਲਾਂ ਵੀ ਇਨਵੋਲਵਡ ਸੀਗਾ, ਜਿਹੜਾ ਇੱਕ ਬੰਟੀ ਬੈਂਸ ਅ, ਦੇ ਅ, ਹੈ ਉੱਪਰ ਕਟਾਣੀ ਦੇ ਉੱਪਰ ਫਾਇਰਿੰਗ ਹੋਈ ਸੀ, ਉਹਦੇ 'ਚ ਵੀ ਇਨਵੋਲਵਡ ਸੀਗਾ ਜੀ ਇਹ ਬੰਦਾ। ਲੱਕੀ ਪਟਿਆਲ ਗੈਂਗ ਨਾਲ ਇਹ ਤਿੰਨੋਂ ਬੰਦੇ ਸੰਬੰਧਿਤ ਹੈਗੇ।
ਰਿਕਵਰੀ?
ਰਿਕਵਰੀ ਇਹਨਾਂ ਤੋਂ ਹਲੇ ਕੱਲ੍ਹ ਇੱਕ ਪਿਸਟਲ ਸਾਨੂੰ ਮਿਲ ਗਿਆ ਸੀ ਥਰਟੀ ਬੋਰ ਦਾ, ਅੱਜ ਇੱਕ ਪਿਸਟਲ ਹੋਰ ਮਿਲਿਆ, ਉਹ ਅਸੀਂ ਚੈੱਕ ਕਰ ਰਹੇ ਹਾਂ ਜੀ। ਜਿਹੜਾ ਜਿਹਦੇ ਇਹ ਖਰੜ ਦੇ ਇੱਕ ਜ- ਖਰੜ ਦਾ ਰਹਿਣ ਵਾਲਾ ਜਿਹੜਾ ਅਰਸ਼ ਹੈ, ਉਹ ਬੱਲੋ ਮਾਜਰੇ ਦਾ ਰਹਿਣ ਵਾਲਾ ਇੱਥੇ ਆਪਣਾ।
ਸਰ, ਇਹ ਕਿੱਥੇ ਦਾ ਰਹਿਣ ਵਾਲਾ ਵੈਸੇ?
ਕਿੰਨੇ ਕਿੰਨੇ ਰਾਉਂਡ ਹੋਏ ਜੀ ਫਾਇਰ ਜੀ?
ਤਿੰਨ ਫਾਇਰ ਇਹਦੇ ਵੱਲੋਂ ਰਾਉਂਡ ਫਾਇਰ ਕੀਤੇ ਗਏ ਸੀ ਪੁਲਿਸ ਪਾਰਟੀ ਦੇ ਉੱਪਰ ਜੀ।
ਠੀਕ ਹੈ ਜੀ।
ਜੀ, ਹਾਂਜੀ, ਠੀਕ।
ਭੁੱਖੜੀ ਹੋਇਆ।